ਸੋ ਇਹ ਦੋ ਚਾਰ ਲਾਈਨਾਂ ਨੇ, ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗਾ। ਇਸ ਤੋਂ ਬਾਅਦ ਭੂਆ ਜੀ ਸਾਡੇ ਸਤਿਕਾਰਯੋਗ, ਉਹਨਾਂ ਦੀ ਵਾਰੀ ਹੈ। ਇਹ ਵਿੱਚੋਂ ਜੋ ਮੈਂ ਕੁਛ ਲਾਈਨਾਂ ਲਈਆਂ ਨੇ। ਜੇ ਗੁਰਮੁਖੋ ਤੁਸਾਂ ਆਸਰਾ ਰੱਖਿਆ ਇੱਕ, ਜੇ ਗੁਰਮੁਖੋ ਤੁਸੀਂ ਆਸਰਾ ਰੱਖਿਆ ਇੱਕ, ਫਿਰ ਏਕ ਇੱਕ ਏਕ ਏਕੰਕਾਰ ਹੋ ਕੇ ਲਵਾਂ ਮਿਲਾਈਆ। ਮੈਂ ਅਰਥ ਕਰਨ ਦੀ ਜ਼ਿਆਦਾ ਕੋਸ਼ਿਸ਼ ਨਹੀਂ ਕਰੂੰਗਾ ਕਿਉਂਕਿ ਬਾਣੀ ਜਿਹੜੀ ਆ ਆਪਣੇ ਆਪ 'ਚ ਹੀ ਬਹੁਤ ਸਪਸ਼ਟ ਹੈ। ਤੁਹਾਨੂੰ ਇੱਥੇ ਜੇ ਆਇਆ ਕਿ ਜੇ ਗੁਰਮੁਖੋ ਤੁਸੀਂ ਆਸਰਾ ਰੱਖਿਆ ਇੱਕ, ਇੱਕ ਦਾ ਆਸਰਾ ਆਪਣੇ ਅੰਦਰ, ਇੱਕ ਉਹ ਜਿਹੜਾ ਜਨਮ ਮਰਨ ਦੇ ਵਿੱਚ ਨਹੀਂ ਆਉਂਦਾ, ਜਿਹੜਾ ਹਮੇਸ਼ਾ ਦਿਖਾਈ ਨਹੀਂ ਦਿੰਦਾ, ਇਸ ਵੇਲੇ ਵੀ ਦਿਖਾਈ ਨਹੀਂ ਦੇ ਰਿਹਾ ਹੈਗਾ, ਆਪਣੇ ਵਿੱਚ ਮੌਜੂਦ ਹੈ, ਸਾਡੇ ਅੰਦਰ ਹੈ, ਬਾਹਰ ਹੈ। ਜਿਸ ਤਰ੍ਹਾਂ ਬਿਜਲੀ ਆਪਾਂ ਨੂੰ ਦਿਖਾਈ ਨਹੀਂ ਦਿੰਦੀ ਉਹ ਪਰ ਹੈ, ਉਹ ਬਲਬ ਜਗਾਉਂਦੀ ਹੈ, ਸਾਰਾ ਕੁਝ ਚਲਾਉਂਦੀ ਹੈ, ਪਰ ਉਹ ਹੈ, ਦਿਖਾਈ ਨਹੀਂ ਦਿੰਦੀ ਪਰ ਉਹ ਹੈ। ਮੈਂ ਉਸ ਇੱਕ ਦੀ ਗੱਲ ਕਰ ਰਿਹਾ। ਏਕੰਕਾਰ ਹੋ ਕੇ ਲਵਾਂ ਮਿਲਾਈਆ, ਤੁਹਾਨੂੰ ਬਣਾ ਕੇ ਸੱਚਖੰਡ ਦੁਆਰੇ ਦੇ ਸਿੱਖ। ਫਿਰ ਆਉਂਦਾ ਜੇ ਗੁਰਮੁਖੋ ਤੁਸਾਂ ਆਸਰਾ ਰੱਖਿਆ ਇੱਕ, ਤੁਹਾਨੂੰ ਬਣਾ ਕੇ ਸੱਚਖੰਡ ਦੁਆਰੇ ਦੇ ਸਿੱਖ, ਸਿੱਖਿਆ ਧੁਰ ਦੀ ਨਾਲ ਪੜ੍ਹਾਈਆ, ਅੱਗੇ ਸਦਾ ਵਸਾਂ ਤੁਹਾਡੇ ਵਿੱਚ, ਅੱਗੇ ਸਦਾ ਵਸਾਂ ਤੁਹਾਡੇ ਵਿੱਚ, ਹਰ ਘਟ ਕਾਇਆ ਅੰਦਰ ਡੇਰਾ ਲਾਈਆ। ਹਰ ਘਟ ਕਾਇਆ ਅੰਦਰ ਡੇਰਾ ਲਾਈਆ, ਸੌਂਦਿਆਂ ਜਾਗਦਿਆਂ ਤੁਰਦਿਆਂ ਫਿਰਦਿਆਂ, ਸੌਂਦਿਆਂ ਜਾਗਦਿਆਂ ਤੁਰਦਿਆਂ ਫਿਰਦਿਆਂ ਨੂੰ ਲਾਈ ਰੱਖਾਂ ਖਿੱਚ।
ਪ੍ਰੇਮ ਪ੍ਰੀਤੀ ਵਿੱਚ ਬੰਧਾਈਆ, ਤੁਹਾਡਾ ਮਾਤ ਪਿਤ ਭਾਈ ਭੈਣ ਸਾਕ ਸੱਜਣ ਬਣ ਕੇ ਕਰਾਂ ਹਿੱਤ। ਫਿਰ ਯਾਦ ਕਰਾ ਲਾਂ ਕਿ ਜੇ ਗੁਰਮੁਖੋ ਤੁਸੀਂ ਆਸਰਾ ਰੱਖਿਆ ਇੱਕ, ਇਹ ਗੱਲ ਤਾਂ ਹੈ ਸਾਰੀ। ਪ੍ਰੀਤਮ ਹੋ ਕੇ ਵੇਖ ਵਿਖਾਈਆ, ਲੋਕ ਮਾਤ ਤੁਹਾਡੀ ਲੱਗਣ ਨਾ ਦੇਵਾਂ ਪਿੱਠ। ਲੋਕ ਮਾਤ ਤੁਹਾਡੀ ਲੱਗਣ ਨਾ ਦੇਵਾਂ ਪਿੱਠ, ਸਿਰ ਆਪਣਾ ਹੱਥ ਟਿਕਾਈਆ। ਫਿਰ ਯਾਦ ਕਰਾ ਦਾਂ, ਜੇ ਗੁਰਮੁਖੋ ਤੁਹਾਂ ਆਸਰਾ ਰੱਖਿਆ ਇੱਕ। ਤੁਹਾਡੇ ਜਨਮ ਕਰਮ ਦਾ ਲੈਣਾ ਦੇਣਾ ਦੇਵਾਂ ਨਜਿੱਠ, ਆਵਣ ਜਾਵਣ ਝਗੜਾ ਦਿਆਂ ਮੁਕਾਈਆ। ਪ੍ਰੇਮ ਪ੍ਰੀਤੀ ਦੀ ਤੁਹਾਡੇ ਅੰਦਰ ਪੈਦਾ ਕਰਾਂ ਸਿੱਕ। ਇਹਦੀ ਸਾਨੂੰ ਬਹੁਤ ਜ਼ਰੂਰਤ ਹੈ, ਬਹੁਤ ਜ਼ਰੂਰਤ ਹੈ। ਹਾਂਜੀ, ਪ੍ਰੇਮ ਪ੍ਰੀਤੀ ਦੀ ਤੁਹਾਡੇ ਅੰਦਰ ਪੈਦਾ ਕਰਾਂ ਸਿੱਕ, ਦਿਵਸ ਰੈਣ ਇੱਕੋ ਰੰਗ ਰੰਗਾਈਆ। ਕਲਮਸ਼ਾਹੀ ਤੁਹਾਡਾ, ਕਲਮਸ਼ਾਹੀ ਨਾਲ ਤੁਹਾਡਾ ਲੇਖਾ ਜਾਵਾਂ ਲਿਖ, ਜਿਸ ਨੂੰ ਚਾਰ ਯੁੱਗ ਨਾ ਕੋਈ ਮਿਟਾਈਆ। ਭਗਤ ਭਗਵਾਨ ਵਿੱਚ ਰਹੇ ਕੋਈ ਨਾ ਵਿਥ, ਫਿਰਕਾ ਫਿਰਕਿਆਂ ਵਾਲਾ ਗਵਾਈਆ। ਅੱਜ ਦੀ ਸੁਹੰਜਣੀ ਹੋਈ ਥਿਤ, ਪੋਹ ਦਸ ਦੇ ਗਵਾਈਆ। ਫਿਰ ਯਾਦ ਕਰਾਵਾਂ, ਜੇ ਗੁਰਮੁਖੋ ਤੁਸਾਂ ਆਸਰਾ ਰੱਖਿਆ ਇੱਕ। ਇਸੇ ਦੇ ਨਾਲ ਸੱਚੇ ਪਾਤਸ਼ਾਹ ਜੀ ਕੋਲੋਂ, ਆਪ ਸਭ ਕੋਲੋਂ ਇਜਾਜ਼ਤ ਲੈਂਦਾ ਹਾਂ। ਕੋਈ ਭੁੱਲ ਚੁੱਕ ਹੋ ਗਈ ਹੋਵੇ ਮਾਫ ਮਾਫੀ ਚਾਹੁੰਦਾ ਹਾਂ। ਮੈਂ ਬੜਾ ਸਾਰਿਆਂ ਦਾ ਆਪ ਜੀ ਦਾ ਸ਼ੁਕਰਗੁਜ਼ਾਰ ਹਾਂ, ਸਟੇਜ ਸੈਕਟਰੀ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਟਾਈਮ ਦਿੱਤਾ। ਇਸੇ ਦੇ ਨਾਲ ਅੰਤ ਵਿੱਚ ਆਪ ਸਭ ਦੇ ਅੰਦਰ ਬੈਠੇ ਪਰਮਾਤਮਾ ਨੂੰ ਸ਼ਬਦੀ ਜੈਕਾਰਾ ਪ੍ਰਵਾਨ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।